ਹਲਕਾ ਪੂਰਬੀ ਅਧੀਨ ਆਉਂਦੇ ਪਿੰਡ ਮੂਦਲ ਦੇ ਲੋਕਾਂ ਨੇ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨਾਲ ਮੁਲਾਕਾਤ ਅਤੇ ਮੰਗ ਪੱਤਰ ਦਿੰਦਿਆਂ ਆਖਿਆ ਕਿ ਇਸ ਵਾਰ ਪੰਚਾਇਤੀ ਚੋਣਾਂ ਵਿੱਚ ਐਸਸੀ ਦੇ ਉਮੀਦਵਾਰ ਨੂੰ ਟਿਕਟ ਦਿੱਤੀ ਜਾਵੇ। ਇਸ ਮੌਕੇ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਡਾਕਟਰ ਇੰਦਰਪਾਲ, ਮਨਦੀਪ ਸਿੰਘ, ਗੁਰਦੀਪ ਸਿੰਘ, ਅਵਤਾਰ ਸਿੰਘ, ਹੀਰਾ ਸਿੰਘ ਵੀ ਮੌਜੂਦ ਸਨ।
ਔਰ ਪਹਿਲਾਂ ਵੀ ਜਿਹੜਾ ਉਹ ਪਿੰਡ ਹੈ, ਉਹ ਜਨਰਲ 'ਚ ਹੈ। ਰੋਟੇਸ਼ਨ ਦੇ ਲਿਹਾਜ਼ ਨਾਲ ਉਹਨੂੰ ਐਤਕਾਂ ਸ਼ਡਿਊਲ ਕਾਸਟ ਕਰਨਾ ਚਾਹੀਦਾ ਸੀਗਾ ਤੇ ਸਰਕਾਰ ਨੇ ਫਿਰ ਜਿਹੜਾ ਹੈ ਉਹਨੂੰ ਜਨਰਲ ਕਰ ਦਿੱਤਾ, ਜਦ ਕਿ ਉਸ ਪਿੰਡ ਦੀਆਂ ਜਿਹੜੀਆਂ ਵੋਟਾਂ ਨੇ ਸ਼ਡਿਊਲ ਕਾਸਟਾਂ ਜ਼ਿਆਦਾ ਨੇ, ਘਰ ਵੀ ਜ਼ਿਆਦਾ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਪਿੰਡ ਹੈ, ਉਹਨੂੰ ਜਿਹੜਾ ਉਹ ਫਿਰ ਸ਼ਡਿਊਲ ਕਾਸਟ ਕੀਤਾ ਜਾਵੇ, ਉਹ ਸਰਪੰਚ ਜਿਹੜਾ ਸ਼ਡਿਊਲ ਕਾਸਟ ਬਣੇ।
ਸਰ, ਸਾਡੇ ਨਾ ਆਮ ਮਤਲਬ ਪਹਿਲੇ ਨਾ ਜਨਰਲ ਸ਼ੀਟ ਸੀ ਸਰਪੰਚੀ ਦੀ ਤੇ ਐਤਕੀ ਐਸਸੀ ਹੋਣੀ ਸੀ ਤੇ ਕੁਝ ਸਿਆਸੀ ਦਬਾਅ ਹੇਠ ਆਣ ਕੇ ਅਫਸਰਾਂ ਵੱਲੋਂ ਇਸ ਚੀਜ਼ ਨੂੰ ਜਨਰਲ ਕੀਤਾ ਜਾ ਰਿਹਾ ਸ਼ੀਟ ਨੂੰ, ਜਦ ਕਿ ਐਤਕੀ ਐਸਸੀ ਹੋਣੀ ਚਾਹੀਦੀ ਆ। ਅਸੀਂ ਕੋਈ ਇਹੋ ਜਿਹੀ ਮੰਗ ਨਹੀਂ ਰੱਖਦੇ ਕਿ ਕਿਸੇ ਦੇ ਨਾਲ ਪੱਖਪਾਤ ਹੋਵੇ। ਅਸੀਂ ਕਹਿੰਦੇ ਕਿ ਜੋ ਸਾਡਾ ਹੱਕ ਆ ਨਾ ਬਣਦਾ, ਉਹ ਸਾਨੂੰ ਮਿਲ ਜੇ।